ਉਹ ਆ ਜਾ। ਚੱਲ ਪੀਤੇ, ਚੱਲੀਏ ਆਪਾਂ, ਮੱਕੀ ਬੀਜਣੀ ਆ।
ਚੱਲ ਵੀਰੇ ਚੱਲੀਏ।
ਚੱਲ ਚੱਲੀਏ। ਆ ਜਾ ਪੀਤੇ, ਖੁੰਝਾ ਪੱਟ ਲਈਏ, ਖੁੰਝਾ ਰਹਿ ਗਿਆ ਤਾਂ।
ਆ ਪੱਟਣਾ ਵੀਰੇ?
ਹਾਂ, ਚਾਰੇ ਪਾਸੇ ਖੁੰਝੇ ਰਹਿ ਗਏ। ਪੀਤੇ, ਜਾ ਮਾੜਾ ਬਾਪੂ ਨੂੰ ਦੇਖ ਕੇ ਆਈ ਮਾੜਾ ਜਿਹਾ।
ਹਾਂ ਵੀਰੇ। ਚੱਲ ਚੰਗਾ ਵੀਰੇ, ਮੈਂ ਦੇਖ ਕੇ ਆਉਣਾ। ਲੈ ਬਾਪੂ ਤਾਂ ਆਏ ਗਿਆ ਵੀਰੇ।
ਉਹ ਬੱਲੇ, ਅੱਜ ਤਾਂ ਮੇਰੇ ਦੋਏ ਪੁੱਤ ਲੱਗੇ ਵੇ ਨੇ।
ਹਾਂ ਬਾਪੂ, ਚੱਕ ਤੇ ਫੱਟੇ।
ਸ਼ੁਕਰ ਆ ਪ੍ਰਮਾਤਮਾ ਤੇਰਾ, ਮੇਰੇ ਦੋਏ ਪੁੱਤ ਲਾਇਕ ਨੇ।
ਬਸ ਬਾਪੂ, ਪ੍ਰਮਾਤਮਾ ਦੀ ਕਿਰਪਾ ਆ।
ਪੁੱਤ ਬਸ ਐਵੇਂ ਮਿਹਨਤ ਕਰਦੇ ਰਹੋ, ਠੀਕ ਹੈ? ਨਜ਼ਰ ਨਾ ਲੱਗੇ ਕਿਤੇ ਮੇਰੇ ਸ਼ੇਰਾਂ ਨੂੰ।
ਬਸ ਬਾਪੂ ਤੂੰ ਨਾਲ ਰਹੀਂ।
ਬਸ।
ਬਾਪੂ ਲੈ ਵੀ, ਮੇਰਾ ਤਾਂ ਵੀਜ਼ਾ ਲੱਗ ਗਿਆ।
ਸੱਚੀ ਗੱਲ ਆ?
ਹੋਰ ਆਪਾਂ ਤਾਂ ਚੱਲੀਏ ਬਾਹਰ ਨੂੰ।
ਲੈ ਵਾਹ ਵੀ ਵਾਹ,
ਵਾਹ, ਉਹ ਛੋਟੇ ਵੀਰ, ਕਮਾਲ ਹੀ ਕਰਤੀ ਦਾ ਤਾਂ ਹੈਂ।
ਇਹਦਾ ਰੱਬ ਨੇ, ਵਾਹਿਗੁਰੂ ਨੇ ਬਹੁਤ ਵਧੀਆ ਸੁਣ ਲਈ।
ਹਾਂ ਹਾਂ, ਠੀਕ ਠੀਕ ਹੈ, ਠੀਕ ਹੈ, ਠੀਕ ਹੈ,
ਚੱਲ ਵਧੀਆ, ਤੂੰ ਤਾਂ ਕਰ ਫਿਰ ਹੈ ਬਾਹਰ ਕੰਮ ਜਾ ਕੇ। ਹਾਂ, ਅਸੀਂ ਸਾਹਮਣੇ ਉਰੇ
ਚੱਕ ਤੇ ਫੱਟੇ, ਠੀਕ ਆ।
ਠੀਕ ਹੈ।
ਬਹਿ ਜਾ,
ਮੈਂ ਵੀ
ਕਰ ਫਿਰ ਤਿਆਰੀ ਹੈ ਤੂੰ।
ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਕਰਦਾ ਤਿਆਰੀ ਤਿਆਰੀ।
ਚੱਲ ਵੀ ਤੇਰਾ ਹੁਣ ਇਹ ਚੱਲਿਆ ਬਾਹਰ ਨੂੰ, ਹੁਣ ਤਾਂ ਹੀ ਸਾਂਭਣਾ ਸਾਰਾ ਕੁਝ, ਠੀਕ ਹੈ?
ਕੋਈ ਨਾ ਬਾਪੂ, ਕੋਈ ਨਾ, ਚੱਕਦਾ ਫੱਟੇ ਆਪਾਂ।
ਹਾਂ, ਤੇਰੇ ਤੇ ਮਾਣ ਆ ਮੈਨੂੰ ਹੁਣ, ਠੀਕ ਹੈ?
ਨਾ ਨਾ, ਕੋਈ ਗੱਲ ਨੀ ਬਾਪੂ, ਕੋਈ ਨੀ, ਮੈਂ ਬੈਠਾ ਆ।
ਹਾਂ ਚਲੋ ਵਧੀਆ ਮੇਰੇ ਸ਼ੇਰ,
ਠੀਕ ਹੈ,
ਤੂੰ ਵਧੀਆ ਕੰਮ ਕਰੀ ਜਾ ਕੇ ਉੱਥੇ।
ਚੱਲ।
ਪੂਰਾ ਪੂਰਾ।
ਹਾਂ, ਪੈਸੇ ਲਾ ਕੇ ਭੇਜ ਰਿਹਾ ਤੈਨੂੰ, ਠੀਕ ਆ ਕਿ ਨਹੀਂ?
ਕੋਈ ਗੱਲ
ਹਾਂ, ਵਧੀਆ ਉੱਥੇ ਆਪਣਾ ਵਧੀਆ ਕੰਮ ਕਰ ਐਨ ਪੂਰਾ ਸਿਰੇ, ਠੀਕ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਪਿੱਛੇ ਨਹੀਂ ਕੋਈ ਫਿਕਰ ਨਾ ਕਰੀ।
ਹਾਂ,
ਨਹੀਂ ਨਹੀਂ,
ਉੱਥੇ
ਪਿੱਛੇ ਹੈਗੇ ਅਸੀਂ, ਠੀਕ ਹੈ?
ਠੀਕ ਹੈ, ਠੀਕ ਠੀਕ
ਹਾਂ ਹੈਗੇ ਆ, ਠੀਕ ਆ? ਜਾ ਤੂੰ, ਕੋਈ ਗੱਲ ਨੀ। ਆਪਣਾ ਕੱਪੜੇ ਕੁੱਪੜੇ ਦੀ ਤਿਆਰੀ ਕਰ ਤੂੰ, ਜਾ।
ਠੀਕ ਹੈ।
ਉਹ ਹੋਰ ਬਈ ਨੌਟੀ, ਕੀ ਹਾਲ ਆ?
ਠੀਕ ਆ ਬਾਈ, ਵਧੀਆ ਵਧੀਆ।
ਕੀ ਮਿੱਟੀ ਨਾਲ ਮਿੱਟੀ ਹੋਈ ਜਾਂਦਾ ਯਾਰ?
ਉਹ ਆ ਤੈਨੂੰ ਪੈਗ ਲਵਾਉਣੇ ਆ।
ਨਹੀਂ ਬਾਈ, ਤੁਸੀਂ ਲਾ ਲਓ।
ਚੱਲ ਯਾਰ, ਤੇਰੀ ਮਰਜ਼ੀ ਆ। ਹੋਰ ਨੌਟੀ, ਕੀ ਹਾਲ ਆ?
ਵਧੀਆ ਬਾਈ।
ਉਹ ਆ ਤੈਨੂੰ ਪੈਗ ਲਵਾਈਏ।
ਉਹ ਨਹੀਂ ਨਹੀਂ ਯਾਰ, ਤੁਸੀਂ ਉਹ ਲਾਓ।
ਉਹ ਲੈ ਯਾਰ, ਹੁਣ ਤੂੰ ਸਾਨੂੰ ਜਵਾਬ ਦੇਂਗਾ? ਉਹ ਚੱਲ ਉੱਠ।
ਉਹ ਆ ਜਾ, ਤੇਰੇ ਨਾਲ ਤਾਂ ਪੜਿਆ ਯਾਰ।
ਉਹ ਚੱਲ ਉੱਠ, ਉਹ ਆ ਜਾ ਯਾਰ।
ਚੱਲ ਬੈਠ ਇੱਥੇ।
ਸਾਲਾ ਫਿਰ
ਉਹ ਅੱਜ ਤਾਂ ਫਿਰ ਲਾ ਤਾ ਨਵਾਂ ਬੂਟਾ ਹੈ। ਹੈਲੋ।
ਹੈਲੋ ਜਗਦੀਪ ਬਾਈ, ਮੇਰਾ ਤਾਂ ਸਰੀਰ ਟੁੱਟ ਰਿਹਾ ਯਾਰ।
ਉਹ ਕੋਈ ਗੱਲ ਨਹੀਂ, ਕਰਦੇ ਹਾਂ ਤੇਰਾ ਵੀ ਹੱਲ। ਕੀ ਹੋਇਆ?
ਬਾਈ, ਸਰੀਰ ਬਹੁਤ ਟੁੱਟਿਆ ਪਿਆ ਯਾਰ।
ਕੋਈ ਗੱਲ ਨਹੀਂ।
ਬਾਈ, ਕੀ ਪੈਸੇ?
ਉਹਦਾ ਬਈ ਨਸ਼ੇ ਕਰਦਾ।
ਹੋਰ ਜਵਾਕ ਵੀ ਕੁੱਟੇਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤਰੋ, ਬੈਠੋ।
ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ।
ਹੋਰ ਸਿਹਤਾਂ ਵਧੀਆ ਜੀ?
ਹਾਂ ਪੁੱਤਰਾ, ਵਧੀਆ, ਬਸ ਜੋ ਟਾਈਮ ਲੰਘੀ ਜਾਂਦਾ।
ਚਲੋ, ਹੋਰ ਸਾਨੂੰ ਕਿਵੇਂ ਬੁਲਾਈ, ਕੀ ਕੰਮ ਪੈ ਗਿਆ ਜੀ?
ਬੁਲਾਉਣ ਦਾ ਤਾਂ ਪੁੱਤਰਾ ਐਂ ਗੱਲ, ਤੁਹਾਨੂੰ ਪਤਾ ਹੀ ਆ ਆਪਣੇ ਨੌਟੀ ਦਾ ਹਾਲ। ਮੇਰੇ ਤਾਂ ਪਿੰਡ 'ਚ ਇੰਨੀ ਬੇਇੱਜ਼ਤੀ ਹੋਈ ਹੈ, ਖੜਨ ਨੂੰ ਦਿਲ ਨਹੀਂ ਕਰਦਾ, ਲੋਕ ਤਾਨੇ ਮਾਰਦੇ ਨੇ, ਬੁਰੇ ਹਾਲ। ਹੁਣ ਤਾਂ ਉਹ ਚੀਜ਼ਾਂ ਵੀ ਵੇਚਣ ਲੱਗ ਗਿਆ ਘਰੋਂ ਚੱਕ ਚੱਕ ਕੇ।
ਹਾਂਜੀ ਹਾਂ, ਉਹ ਮੈਨੂੰ ਹੀ ਮਿਲਿਆ ਸੀ ਜੀ। ਉਹਦਾ ਕੰਮ ਬਹੁਤ ਔਖਾ ਜੀ, ਬਹੁਤ ਟਾਈਟ ਹੋਇਆ, ਗਿਰਦਾ ਫਿਰਦਾ ਤਾ ਜੀ ਉਹ ਜੀ।
ਹਾਂ ਪੁੱਤਰੋ, ਹਾਂ, ਮੈਨੂੰ ਸਭ ਪਤਾ, ਪਿੰਡ ਦੇ ਲੋਕ ਵੀ ਬਹੁਤ ਮੈਨੂੰ ਕਹਿੰਦੇ ਨੇ ਇਹੀ ਗੱਲਾਂ। ਪਤਾ ਨਹੀਂ ਕਿਤੋਂ ਕਿਤੋਂ ਪੈਸੇ ਫੜੀ ਫਿਰਦਾ, ਕਿਹਦੇ ਕਿਹਦੇ ਦੇਣੇ ਨੇ, ਕੋਈ ਉਹਦਾ ਹੈ ਨਹੀਂ ਲੈਣ ਦੇਣ। ਮੈਂ ਤਾਂ ਇੰਨਾ ਦੁਖੀ ਹੋਇਆ ਪਿਆ, ਮੈਂ ਉਹਨੂੰ ਬੇਦਖਲ ਕਰਨ ਤੱਕ ਆਇਆ ਹੋਇਆ, ਬੇਦਖਲ ਕਰਨਾ ਪੈਣਾ ਮੈਨੂੰ ਹੁਣ।
ਨਾ ਜੀ, ਗੱਲ ਸੁਣੀ, ਉਹਨੂੰ ਨਾ ਬੇਦਖਲ ਨਾ ਕਰਿਓ, ਉਹਨੂੰ ਇੱਕ ਮੌਕਾ ਦਿਓ, ਅਸੀਂ ਸਮਝਾ ਕੇ ਦੇਖ ਲਈਏ। ਜੇ ਉਹ ਨਾ ਸਮਝਿਆ ਫਿਰ ਚਾਹੇ ਉਹਨੂੰ ਤੁਸੀਂ ਬੇਦਖਲ ਕਰ ਦਿਓ।
ਚਲੋ ਤੁਸੀਂ ਇੱਕ ਵਾਰ ਸਮਝਾ ਕੇ ਦੇਖ ਲਓ ਉਹਨੂੰ, ਜੇ ਤੁਹਾਡੇ ਕਹੇ 'ਤੇ ਹਟ ਜੇ ਪੁੱਠੇ ਲੱਛਣਾਂ ਤੋਂ। ਬਾਕੀ ਜੇ ਨਾ ਸਮਝਿਆ ਫਿਰ ਤਾਂ ਮੈਨੂੰ ਕੋਈ ਨਾ ਕੋਈ ਹੱਲ ਕਰਨਾ ਪੈਣਾ, ਕਿਉਂਕਿ ਪਿੰਡ 'ਚ ਮੈਨੂੰ ਤਾਂ ਖੜ੍ਹਨਾ ਔਖਾ ਕਰਿਆ ਪਿਆ ਲੋਕਾਂ ਨੇ। ਲੋਕਾਂ ਦੀਆਂ ਚੀਜ਼ਾਂ ਚੱਕਦਾ, ਬੁਰੇ ਹਾਲ, ਲੜਦਾ ਲੋਕਾਂ ਨਾਲ। ਹੁਣ ਮੈਂ ਵੀ ਕੀ ਜਵਾਬ ਦੇਵਾਂ ਲੋਕਾਂ ਨੂੰ।
ਓਏ ਯਾਰ, ਗੁਰਪ੍ਰੀਤ ਦਾ ਫੋਨ ਕਿਵੇਂ ਆ ਗਿਆ ਅੱਜ? ਹੈਲੋ।
ਹੈਲੋ।
ਹਾਂਜੀ, ਕੀ ਹਾਲ ਹੈ?
ਹਾਂ, ਵਧੀਆ ਵਧੀਆ। ਹੋਰ ਪਿੱਤੇ ਬਾਈ, ਕਿਵੇਂ ਆ? ਠੀਕ ਠਾਕ ਆ?
ਠੀਕ ਹੈ ਠੀਕ ਹੈ ਗੁਰਪ੍ਰੀਤ, ਤੂੰ ਸੁਣਾ?
ਵਧੀਆ ਵਧੀਆ। ਕਿਵੇਂ ਚੱਲਦਾ ਕੰਮ ਕਾਰ ਇੱਧਰ?
ਬਸ ਵਧੀਆ ਚੱਲਦਾ, ਤੂੰ ਸੁਣਾ?
ਵਧੀਆ ਵਧੀਆ, ਬਸ ਇੱਥੇ।
ਹੋਰ ਪਿੰਡ ਦੀ ਨਵੀਂ ਤਾਜੀ?
ਉਹ ਪਿੰਡ ਦੀ ਤਾਂ ਠੀਕ ਆ, ਸਭ ਵਧੀਆ।
ਅੱਛਾ।
ਉਹ ਯਾਰ, ਇੱਕ ਨਾ ਮੈਂ ਗੱਲ ਕਰਨੀ ਸੀ ਤੇਰੇ ਨਾਲ।
ਦੱਸੋ।
ਮੈਂ ਆਪਣੇ ਘਰ ਵੀ ਗਿਆ ਸੀ ਤੇ ਬਾਪੂ ਜੀ ਨਾਲ ਗੱਲ ਹੋਈ ਸੀ।
ਹੂੰ।
ਉਹ ਯਾਰ ਤੇਰੇ ਭਰਾ ਬਾਰੇ ਥੋੜਾ ਜਿਹਾ ਦੁਖੀ ਨੇ।
ਕੀ ਹੋ ਗਿਆ?
ਉਹਦਾ ਯਾਰ ਬੜਾ ਬੁਰਾ ਹਾਲ ਆ ਯਾਰ, ਨਸ਼ੇ ਬਾਹਲੇ ਕਰਨ ਲੱਗ ਗਿਆ।
ਅੱਛਾ।
ਹਾਂ, ਤੇ ਬਾਹਲਾ ਬੁਰਾ ਹਾਲ ਆ ਯਾਰ।
ਖਾਸਾ ਕਿਹੜੇ ਨਸ਼ੇ ਲੱਗਿਆ ਕਰਨ?
ਬਸ ਉਹੀ, ਪਹਿਲਾਂ ਸ਼ਰਾਬ ਪੀਂਦਾ ਸੀ, ਫਿਰ ਭੁੱਕੀ ਫੀਮ, ਹੁਣ ਟੀਕਿਆਂ ਤੱਕ ਗੱਲ ਪਹੁੰਚ ਗਈ।
ਹੂੰ ਹੂੰ ਹੂੰ। ਫਿਰ ਬਾਪੂ ਦਾ ਤਾਂ ਬਾਹਲਾ ਬੁਰਾ ਹਾਲ ਹੋ ਗਿਆ ਹੋਣਾ ਯਾਰ।
ਹੋਰ ਯਾਰ, ਉਹ ਤਾਂ ਕਿਸੇ ਨੂੰ ਗੱਲ ਵੀ ਨਹੀਂ ਕਰਦੇ। ਅਸੀਂ ਤਾਂ ਘਰ ਗਏ ਸੀ ਤਾਂ ਉਹਨਾਂ ਨੇ ਦੱਸਿਆ ਮਾੜਾ ਮੋਟਾ।
ਅੱਛਾ ਅੱਛਾ, ਯਾਰ ਮੈਨੂੰ ਤਾਂ ਦੱਸਦੇ ਨਹੀਂ ਹੈਗੇ ਫੋਨ 'ਤੇ ਉਹ।
ਹੋਰ ਯਾਰ ਪਤਾ ਨਹੀਂ, ਸਾਨੂੰ ਵੀ ਨਹੀਂ ਦੱਸਿਆ ਜੀ। ਇੱਕ ਦਿਨ ਹੁਣ ਅਸੀਂ ਮਿਲੇ, ਉਹ ਮਿਲਿਆ ਸੀ ਨੌਟੀ।
ਅੱਛਾ ਅੱਛਾ।
ਹੁਣ ਸਾਨੂੰ ਤਾਂ ਪਤਾ ਹੀ ਆ ਉਹਦੇ ਬਾਰੇ, ਪਿੰਡ 'ਚ ਰਹਿੰਦੇ ਆ।
ਠੀਕ ਹੈ।
ਤੇ ਫਿਰ ਸਾਤੋਂ ਵੀ ਦੇਖਿਆ ਨਹੀਂ ਗਿਆ ਸੀ, ਘਰ ਗਏ, ਬਾਪੂ ਜੀ ਨਾਲ ਹੋਈ ਗੱਲ।
ਹੂੰ ਹੂੰ ਹੂੰ।
ਤੇ ਫਿਰ ਬਹੁਤ ਉਹ ਉਦਾਸ ਸੀਗੇ।
ਅੱਛਾ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹਾਂ ਹਾਂ। ਚੱਲ ਹੁਣ ਮੇਰਾ ਵੀਰ ਤੂੰ ਐਂ ਕਰ, ਤੂੰ ਇੱਧਰ ਆਪਣਾ ਕੰਮ ਕਾਰ ਨਿਬੇੜ ਕੇ ਨਾ ਇੱਧਰ ਗੇੜਾ ਮਾਰ, ਉਹਨੂੰ ਭਰਾ ਨੂੰ ਆਪਣੇ ਨੂੰ ਸਾਂਭ, ਤੇ ਨਾਲ ਅਸੀਂ ਸਾਥ ਦੇਵਾਂਗੇ।
ਹੂੰ ਹੂੰ। ਚੱਲ ਮੈਂ ਚੱਲ ਮੈਂ ਆਉਣਾ, 3-4 ਦਿਨ ਤੱਕ ਆਉਣਾ ਫਿਰ ਮੈਂ।
ਹਾਂ, ਆਪਾਂ ਰਲ ਮਿਲ ਕੇ ਸੁਧਾਰੀਏ ਉਹਨੂੰ ਯਾਰ।
ਹੂੰ, ਆਉਣਾ ਆਉਣਾ ਮੈਂ, ਕੋਈ ਗੱਲ ਨਹੀਂ।
ਠੀਕ ਆ, Okay bye.
ਠੀਕ ਹੈ, ਓਕੇ। Okay.
ਆਹ ਕੌਣ ਵੱਜਿਆ ਬਾਈ?
ਓਹੋ, ਆਹ ਕੌਣ ਵੱਜਿਆ ਯਾਰ?
ਉਹ ਹੋ ਗਿਆ ਤਾਂ ਨੋਟੀ ਆ। ਆਈ ਵੀਰੇ ਆਈ, ਉਹ ਨੋਟੀ ਆ ਉਹ ਤਾਂ ਯਾਰ। ਇਹਨੂੰ ਕੀ ਹੋ ਗਿਆ?
ਨੋਟੀ।
ਨੋਟੀ।
ਓ ਨੋਟੀ।
ਉਹ ਨੋਟੀ।
ਉਹ ਨੋਟੀ, ਵੇਖੀ ਕੀ ਹੋ ਗਿਆ?
ਯਾਰ।
ਉੱਠ।
ਉਹ ਨਸ਼ਾ ਲੱਗਦਾ ਕਰਿਆ ਵਾ।
ਨਸ਼ਾ ਲੱਗਦਾ ਬਈ, ਲੈ, ਕੰਮ ਬਹੁਤ ਖਰਾਬ ਆ। ਓ ਨੋਟੀ।
ਨੋਟੀ।
ਠੀਕ ਆ?
ਕਿੱਧਰ ਫਿਰਦਾ?
ਪਾਣੀ ਪਾਣੀ ਪਿਲਾਓ ਇਹਨੂੰ, ਪਾਣੀ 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 ਲਿਆ,
ਪਾਣੀ ਇੱਧਰ,
ਪਾਣੀ ਪਾਣੀ ਪਾਣੀ।
ਪਾਣੀ ਪਾਣੀ ਲਿਆ।
ਪਾਣੀ ਲੈ, ਪਾਣੀ।
ਆ ਪਾਣੀ ਪੀ, ਪਾਣੀ ਪੀ।
ਨੋਟੀ, ਪਾਣੀ ਪੀ, ਪਾਣੀ ਪਾਣੀ ਪੀ, ਪਾਣੀ।
ਬਸ ਬਸ, ਇਹਨੂੰ ਗੱਡੀ 'ਚ ਬਿਠਾ,
ਹੋਰ
ਜ਼ਿਆਦਾ ਹੀ ਟਾਈਟ ਲੱਗਦਾ।
ਗੱਡੀ 'ਚ।
ਇਹ ਕੰਮ ਬਹੁਤ ਖਰਾਬ ਆ ਯਾਰ।
ਇਹਨੂੰ ਬਿਠਾਓ ਵਿੱਚ, ਬਿਠਾਓ ਇਹਨੂੰ, ਘਰੇ ਛੱਡ ਦੇ।
ਬਿਠਾਓ ਯਾਰ।
ਸੀਟ ਕਰ ਦੀ ਪੁੱਠੀ। ਲਾ।
ਯਾਰ।
ਠੀਕ ਆ ਹੁਣ?
ਪਾਣੀ ਪੁੱਛ ਲਓ, ਮੈਂ ਕਹਿੰਦਾ।
ਪਾਣੀ ਤਾਂ ਪਿਲਾਤਾ।
ਪਾਣੀ ਪੀਣਾ?
ਇਹਨੂੰ ਕੀ ਹੋ ਗਿਆ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਪੁੱਤਰੋ, ਠੀਕ ਆ? ਬੈਠੋ ਬੈਠੋ। ਇਹਨੂੰ ਕਿੱਥੋਂ ਲਿਆਏ ਤੁਸੀਂ ਚੱਕ ਕੇ?
ਇਹ ਨਾ ਕੰਮ ਜਾ ਰਹੇ ਤੇ ਜੀ।
ਅੱਛਾ।
ਉੱਥੇ ਨਹਿਰ ਤੇ ਨਾ ਆਪਣੀ ਗੱਡੀ ਦੇ ਅੱਗੇ ਆ ਗਿਆ, ਮੂਹਰੇ ਗਿਰ ਗਿਆ ਗੱਡੀ ਦੇ।
ਅੱਛਾ ਅੱਛਾ।
ਹਾਂਜੀ ਹਾਂ, ਲੈ ਵੀ ਕੋਈ ਖਾਧਾ ਪੀਤਾ ਵਾ ਹੁੰਦਾ।
ਠੀਕ ਆ, ਖਾਧਾ ਹੋਊਗਾ ਇਹ ਕਿ ਛੱਡਦਾ ਕੁਛ?
ਹਾਂਜੀ ਹਾਂ।
ਬਹੁਤ ਦੁਖੀ ਹੋਇਆ ਪਿਆ ਮੈਂ ਇਹਦਾ ਪੁੱਤਰੋ, ਕੋਈ ਕਰੋ ਇਹਦਾ ਕੋਈ ਹੱਲ ਕਰੋ।
ਹਾਂਜੀ ਹਾਂ, ਕੋਈ ਨਾ, ਬਾਕੀ ਦੇਖ ਲੈਂਦੇ ਇਹਨੂੰ, ਮਾੜਾ ਸੈੱਟ ਜਿਹਾ ਹੋ ਜਾਵੇ, ਫਿਰ ਸਮਝਾ ਦਿੰਦੇ ਹਾਂ।
ਠੀਕ ਆ, ਠੀਕ ਆ, ਆਇਓ ਜ਼ਰੂਰ ਹੈ ਸ਼ਾਮ ਤੱਕ, ਇਹਨੂੰ ਕਰਦੇ ਆ। ਠੀਕ ਆ।
ਹਾਂਜੀ ਹਾਂ।
ਹਾਂ, ਮੈਂ ਪਾਣੀ ਪੂਣੀ ਪਾਉਣਾ ਇਹਦੇ ਸਿਰ 'ਚ।
ਹਾਂਜੀ ਹਾਂ। ਹਾਂਜੀ।
ਸ਼ਾਮ ਨੂੰ ਆਇਓ ਹੈ, ਰਲ ਮਿਲ ਕੇ ਸਮਝਾਵਾਂਗੇ।
ਹਾਂਜੀ, ਹਾਂ।
ਠੀਕ ਹੈ ਜੀ।
ਮੈਂ ਬਹੁਤ ਦੁਖੀ ਆ, ਮੇਰੀ ਪਿੰਡ 'ਚ ਬੇਇੱਜ਼ਤੀ ਬਹੁਤ ਹੋ ਰਹੀ ਆ।
ਹਾਂਜੀ ਹਾਂ।
ਉਹ ਵੀ ਅਸੀਂ ਕੰਮ ਜਾ ਰਹੇ ਸੀ, ਕੰਮ ਪਹਿਲਾਂ ਘਰ ਛੱਡ ਕੇ ਸੀਗੇ, ਚਲੋ ਫੇਰ ਜਾਇਆ।
ਆਈਂ ਕਰਦਾ ਇਹ, ਕਦੇ ਕਿਸੇ ਮੂਹਰੇ, ਕਦੇ ਕਿਸੇ ਨਾਲ ਲੜ ਪੈਂਦਾ, ਕਦੇ ਕੁਛ ਕਦੇ ਕੁਛ। ਮੈਂ ਤਾਂ ਦੁਖੀ ਹੋਇਆ ਪਿਆ।
ਲਵੇ ਨਹਿਰ ਚੱਲਦੀ ਸੀ।
ਹਾਂਜੀ, ਹਾਂ।
ਸਮਝਾ ਕੇ ਦੇਖ ਲੈਂਦੇ ਜੀ, ਕੋਈ ਨਾ ਜੀ, ਫਿਰ ਨਸ਼ਾ ਉਤਰੇ ਤੇ ਜੀ।
ਠੀਕ ਆ, ਠੀਕ।
ਹਾਂਜੀ ਹਾਂ, ਬਾਅਦ ਚ ਸਮਝਾ ਦਿੰਦੇ ਹਾਂ ਫਿਰ ਇਹਨੂੰ।
ਠੀਕ ਆ, ਉਹ ਚਾਹ ਆ ਰਹੀ ਹੈ।
ਨਹੀਂ ਬਸ ਜੀ, ਚਾਹ ਪੀ ਲਈ, ਅਸੀਂ ਮਾੜਾ ਕੰਮ ਜਾਣਾ ਜੀ ਫਿਰ, ਇਹ ਕਰਕੇ ਪਹਿਲਾਂ ਘਰੇ ਛੱਡ
ਨਹੀਂ ਨਹੀਂ, ਚੰਗਾ ਜੀ।
ਠੀਕ ਹੈ।
ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਫੇਰ
ਕਿਵੇਂ ਆ? ਵਧੀਆ।
ਬਹਿ ਜਾ।
ਬਹਿ ਗਿਆ।
ਤੂੰ ਕਿਵੇਂ ਆ ਗਿਆ? ਤੇਰਾ ਅਗਲੇ ਸਾਲ ਆਉਣਾ ਤਾਂ।
ਮੈਨੂੰ ਤਾਂ ਫੋਨ ਗਿਆ ਤਾਂ ਗੁਰਪ੍ਰੀਤ ਦਾ।
ਅੱਛਾ।
ਕਹਿੰਦਾ ਨੌਟੀ ਬਹੁਤ ਨਸ਼ਿਆਂ ਤੇ ਲੱਗਿਆ।
ਓਹੋ, ਮੈਂ ਨਾਲੇ ਕਹੀ ਗਿਆ ਵੀ ਤੁਸੀਂ ਨਾ ਗੱਲ ਕਰਿਓ ਕੋਈ।
ਗੱਲ ਫਿਰ ਮੈਨੂੰ ਤਾਂ ਟੈਨਸ਼ਨ ਹੋ ਗਈ, ਆਉਣਾ ਪਿਆ ਮੈਨੂੰ ਤਾਂ ਫਟਾਫਟ।
ਤੂੰ ਕਾਹਨੂੰ ਆਪਣਾ ਖਰਾਬ ਕਰਿਆ ਤਾਂ ਸਾਲ।
ਫਿਰ ਹੋਰ ਹੁਣ ਕੀ ਕਰੀਏ?
ਚੱਲ ਕੋਈ ਨਹੀਂ, ਹੁਣ ਹੋਰ ਦੱਸ ਫਿਰ ਕੰਮ ਕਾਰ ਵਧੀਆ ਚੱਲਿਆ ਉੱਥੇ?
ਵਧੀਆ ਵਧੀਆ ਵਧੀਆ, ਐਨ ਵਧੀਆ।
ਠੀਕ ਆ, ਚੱਲ ਕੋਈ ਗੱਲ ਨਹੀਂ। ਉਹਦਾ ਤਾਂ ਹੁਣ ਬਸ ਪਿੰਡ 'ਚ ਮੇਰੇ ਬੇਇੱਜ਼ਤੀ ਕਰਾਈ ਪਈ ਆ ਉਹਨੇ ਤਾਂ।
ਕੋਈ ਨੀ, ਹੁਣ ਸੁਧਾਰਦੇ ਆ ਫਿਰ ਉਹਨੂੰ। ਕਿੱਥੇ ਆ?
ਉਹ ਮੈਨੂੰ ਤਾਂ ਪਤਾ ਨਹੀਂ, ਮੈਨੂੰ ਕਿਹੜਾ ਦੱਸਦਾ ਨਾ ਆਪਣੇ ਨਾਲ ਬੋਲਦਾ।
ਠੀਕ ਹੈ।
ਮੈਂ ਇੱਥੇ ਪਿਆ ਹੁੰਨਾ, ਆਪ ਉੱਥੇ ਬਹਿ ਜਾਂਦਾ। ਜੇ ਕੋਈ ਗੱਲ ਕਰਦੇ ਆ ਤਾਂ ਭਾਂਡੇ ਭੰਨਦਾ।
ਚੱਲ ਫਿਰ ਸੁਧਾਰਦੇ ਆ ਉਹਨੂੰ ਫਿਰ ਆਪਾਂ ਹੁਣ ਰਲ ਕੇ ਦੋਵੇਂ।
ਚੱਲ ਮੈਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ। ਬੈਠੋ ਬੈਠੋ।
ਵਧੀਆ ਵੀਰੇ, ਵਧੀਆ ਵੀਰੇ, ਵਧੀਆ ਵਧੀਆ।
ਹੋਰ ਵੀਰੇ?
ਕਦੋਂ ਆਏ ਵੀਰੇ?
ਬਸ ਮੈਂ ਕੱਲੇ ਆਇਆ।
ਅੱਛਾ, ਕਿਵੇਂ ਰਿਹਾ ਸਫ਼ਰ?
ਵਧੀਆ ਵਧੀਆ ਬਸ।
ਠੀਕ ਆ, ਠੀਕ ਆ।
ਹੋਰ ਕਿੰਨਾ ਕੁ ਚਿਰ ਰਹਿਣਾ ਜੀ?
ਜ਼ਿਆਦਾ ਤਾਂ ਮੈਂ ਰਹਿਣਾ ਸੀ ਸਾਲ।
ਅੱਛਾ ਜੀ।
ਫਿਰ ਹੁਣ ਇਹਦੇ ਬਾਰੇ ਪਤਾ ਲੱਗਿਆ, ਆਉਣਾ ਪੈ ਗਿਆ ਫਟਾਫਟ।
ਠੀਕ ਹੈ, ਠੀਕ ਹੈ।
ਉਹ ਨੋਟੀ ਕਿਵੇਂ ਆ ਜੀ ਹੁਣ?
ਹੁਣ ਤਾਂ ਠੀਕ ਆ, ਹੁਣ ਨਹੀਂ ਕੋਈ ਅੱਜ ਪਿਆ ਕਮਰੇ 'ਚ।
ਅੱਛਾ ਜੀ।
ਹਾਂ, ਅੱਜ ਨਸ਼ਾ ਪੱਤਾ ਕਰਿਆ ਨਹੀਂ, ਬਾਹਰ ਵੀ ਨਹੀਂ ਗਿਆ ਉਦਾਂ ਇਹਦੇ ਕਰਕੇ ਇਹਨੇ ਮਿਲੇ ਮੁਲੇ।
ਹਾਂਜੀ ਹਾਂ ਜੀ।
ਠੀਕ ਰਹਿੰਦਾ ਜੀ ਹੁਣ?
ਨਾ, ਅੱਜ ਤਾਂ ਠੀਕ ਆ ਹੁਣ।
ਅੱਛਾ ਜੀ।
ਹਾਂ, ਅੱਜ ਕਿਤੇ ਗਿਆ ਨਹੀਂ ਨਾ। ਜੇ ਬਾਹਰ ਜਾਂਦਾ, ਬਾਹਰ ਦਾ ਪਤਾ ਨਹੀਂ ਕੀ ਹੁੰਦਾ ਇਹਨੂੰ ਜਾਣ ਸਾਰ, ਪਤਾ ਨਹੀਂ ਕੋਈ ਬੰਦੇ ਇਹੋ ਜਿਹੇ ਮਿਲਦੇ ਨੇ, ਪਤਾ ਨਹੀਂ ਕੀ ਚੱਕਰ ਆ ਕੀ ਨਹੀਂ।
ਅੱਛਾ ਜੀ। ਅੱਛਾ ਜੀ।
ਬਾਹਰ ਜਾਂਦੀ ਸਾਰੇ ਬਸ ਗੋਲ ਹੋ ਜਾਂਦਾ।
ਘੱਟ ਹੀ ਭੇਜਿਆ ਕਰੋ ਜੀ ਬਾਹਰ ਤਾਂ, ਫਿਰ ਪਤਾ ਹੀ ਅੱਜ ਕੱਲ੍ਹ ਮਾਹੌਲ ਦਾ ਜੀ।
ਨਾ, ਹੁਣ ਦੇਖੋ ਸਮਝਾ ਕੇ ਅੱਜ ਕੀ ਕਹਿੰਦਾ ਫਿਰ।
ਹਾਂ ਜੀ ਹਾਂ।
ਮੁੰਡਿਆਂ ਮੰਡਿਆਂ ਨਾਲ ਰਲ ਕੇ ਕਰੀ ਜਾਂਦੇ ਆ।
ਹਾਂ ਜੀ, ਮੁੰਡੇ ਬਹੁਤ ਗਲਤ ਕੰਮ ਕਰਦੇ ਨੇ।
ਹਾਂ ਹਾਂ।
ਆਈ ਵੀ ਫਿਰ ਨੋਟੀ ਨੂੰ ਵੀ।
ਜੀ।
ਨੋਟੀ ਪੁੱਤ ਓਏ,
ਹਾਂ ਬਾਪੂ।
ਉਰੇ ਆ।
ਦੇਖ ਲਈ ਜੀ ਗੱਲਬਾਤ ਕਰਕੇ।
ਦੇਖ ਲਓ ਸਮਝਾ ਕੇ ਜੇ ਸਮਝਦਾ।
ਹਾਂ ਜੀ।
ਮੈਂ ਤਾਂ ਬਹੁਤ ਜ਼ੋਰ ਲਾ ਲਿਆ।
ਠੀਕ ਹੈ ਜੀ।
ਕੀ ਹਾਲ ਆ ਵੀਰੇ?
ਵਧੀਆ ਵੀਰੇ।
ਹੋਰ ਨੋਟੀ ਕਿਵੇਂ ਆ?
ਠੀਕ ਆ ਵੀਰੇ।
ਹੋਰ ਕਿਵੇਂ ਆ ਹੁਣ ਸਿਹਤ?
ਠੀਕ ਆ।
ਛੱਡਦਾ ਕੰਮ ਆ ਕਿ ਚੱਲੀ ਜਾਂਦਾ ਹਜੇ?
ਨਾ ਵੀਰੇ, ਅੱਜ ਨਹੀਂ ਲਾਇਆ।
ਛੱਡ ਦੇ ਵੀਰੇ ਜਮਾਂ ਹੀ, ਕੋਈ ਫਾਇਦਾ ਨਹੀਂ ਹੈਗਾ।
ਪਹਿਲਾਂ ਵੀ ਸਮਝਾਇਆ ਤੈਨੂੰ ਇੱਕ ਦੋ ਵਾਰੀ, ਕੋਈ ਫਾਇਦਾ ਨਹੀਂ ਇਹ ਚੀਜ਼ਾਂ ਦੇ ਵਿੱਚ, ਘਰੇ ਖਰਾਬ ਹੁੰਨੇ ਆ, ਨਾਲੇ ਆਪਣਾ ਸਰੀਰ ਗਾਲਦਾ ਤੂੰ।
ਹੂੰ। ਨਾ ਵੀਰੇ, ਕੋਈ ਗੱਲ ਨਹੀਂ, ਛੱਡ ਦੇਣਾ ਹੁਣ ਵੀਰੇ।
ਇੱਕ ਤਾਂ ਬਾਹਰ ਇਹਨੂੰ ਜਾਣ ਨਾ ਦਿਆ ਕਰੋ ਬਹੁਤਾ ਜੀ।
ਬਾਹਰ ਪਤਾ ਨਹੀਂ ਕਿੱਥੋਂ ਬੰਦੇ ਮਿਲਦੇ ਨੇ ਇਹਨਾਂ ਨੂੰ, ਇਹੋ ਜਿਹੇ ਬੰਦੇ ਪਤਾ ਨਹੀਂ ਕਿਹੜੇ ਨੇ, ਸਾਨੂੰ ਤਾਂ ਕਦੇ ਮਿਲਿਆ ਨਹੀਂ ਕੋਈ।
ਨਹੀਂ, ਖਰਾਬ ਹੈ ਮਾਹੌਲ ਬਾਹਰਲੇ ਮੁੰਡਿਆਂ ਦਾ ਬਹੁਤ ਹੀ, ਘੱਟ ਵੱਧੇ ਜਾਣ ਦਿਆ ਕਰੋ ਜੀ।
ਚਲੋ ਹੁਣ ਇਹ ਸਮਝਦਾਰ ਆ, ਪਹਿਲਾਂ ਵੀ ਤਾਂ ਕੰਮ ਕਰਦਾ ਸੀਗਾ ਇਹ, ਵਧੀਆ ਕੰਮ ਕਰਦਾ ਰਿਹਾ, ਖੇਤੀਬਾੜੀ ਸਾਂਭਦਾ।
ਹਾਂ ਜੀ।
ਹੁਣ ਪਤਾ ਨਹੀਂ ਕੀ ਹੋਇਆ ਇਹਨੂੰ ਆ 2 ਸਾਲ ਤੋਂ।
ਛੱਡ ਦੇ ਵੀਰੇ ਇਹ ਕੰਮ, ਕੋਈ ਫਾਇਦਾ ਨਹੀਂ ਹੈਗਾ, ਬਹੁਤ ਜ਼ਿੰਦਗੀਆਂ ਖਰਾਬ ਹੁੰਦੀਆਂ ਨੇ।
ਨਾ ਕੋਈ ਗੱਲ ਨਹੀਂ, ਛੱਡ ਦੇਣਾ।
ਹਾਂ, ਅਸੀਂ ਤਾਂ ਉਹੀ ਕਹਿਣ ਆਇਆ।
ਬਾਕੀ ਤੁਹਾਡੇ ਸਾਥ ਨਾਲ ਆਇਆ, ਛੱਡ ਮੈਂ ਜ਼ਰੂਰ ਦਊਂਗਾ।
ਨਾ ਛੱਡ ਦੇ, ਛੱਡ ਦੇ, ਕੋਈ ਫਾਇਦਾ ਨਹੀਂ।
ਅਸੀਂ ਤਾਂ ਨਾਲ ਹੀ ਆ ਸਾਰੇ ਜਣੇ ਤੇਰੇ, ਤੂੰ ਛੱਡ ਦੇ।
ਭਰਾ ਨਾ ਤੂੰ ਦੇਖ, ਹੁਣ ਤੈਨੂੰ ਸਮਝਾਉਣ ਆਏ ਨੇ ਇਹ ਯਾਰ। ਉਹ ਵੀਰ।
ਨਾ ਕੋਈ ਨਾ ਵੀਰੇ, ਛੱਡ ਦਿੰਦਾ।
ਦੇਖ ਹੁਣ ਇਹ ਸਾਰੇ ਮੁੰਡੇ ਆਏ ਨੇ ਤੈਨੂੰ ਵਿਚਾਰੇ ਵਧੀਆ ਛੱਡ ਕੇ ਵੀ, ਕੱਲ ਵੀ ਛੱਡ ਕੇ ਗਏ ਨੇ, ਅੱਜ ਵੀ ਆਏ ਨੇ ਦੁਬਾਰਾ, ਠੀਕ ਆ, ਵਧੀਆ ਸਮਝਾਉਣ ਆਏ ਨੇ। ਇਹ ਵੀ ਤਾਂ ਮੁੰਡੇ ਹੀ ਨੇ, ਇਹ ਕੋਈ ਨਸ਼ਾ ਪੱਤਾ ਨਹੀਂ ਕਰਦੇ, ਵਧੀਆ ਕੰਮ ਕਾਰ ਕਰਦੇ ਨੇ, ਠੀਕ ਆ। ਤੂੰ ਵੀ ਇਹਨਾਂ ਵਰਗਾ ਬਣ। ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਅਸੀਂ ਸਾਰੇ ਬੈਠੇ ਆ, ਇਹਨਾਂ ਨੂੰ ਕਹਿ, ਇਹਨੂੰ ਕਹਿ, ਮੈਨੂੰ ਕਹਿ, ਠੀਕ ਆ। ਕੋਈ ਦਵਾਈ ਬੂਟੀ ਦੀ ਲੋੜ ਆ ਉਹ ਦੱਸ, ਕੋਈ ਫਲ ਫਰੂਟ ਆ ਚਾਹੀਦਾ ਉਹ ਦੱਸ।
ਨਹੀਂ, ਦਵਾਈ ਤਾਂ ਮੈਂ ਲੈਣੀ ਓ ਨਹੀਂ ਹੈਗੀ। ਜਿਵੇਂ ਮੈਂ ਨਸ਼ਾ ਲਾਇਆ ਮੈਂ ਕੁੜੇ ਛੱਡੂੰਗਾ।
ਚੱਲ ਦਵਾਈ, ਚੱਲ ਠੀਕ ਆ ਫਿਰ,
ਦਵਾਈ ਤਾਂ ਮੈਂ ਲੈਣੀ ਜਮੇ ਲੈਣੀ, ਚਾਹੇ ਮਰ ਜਾ ਚਾਹੇ ਮੈਂ।
ਬਸ ਠੀਕ ਆ। ਦੁੱਧ ਕੀ ਖੁੱਲਾ ਆਪਦਾ ਪੀ ਖਾ, ਠੀਕ ਆ।
ਹਾਂ, ਠੀਕ ਆ, ਠੀਕ ਆ।
ਦੇਖ ਲਾ ਮੁੰਡਾ ਹੁਣ,
ਜੇ ਕੋਈ ਖਾਣਾ ਪੀਣਾ ਵੀਰੇ ਦੱਸ, ਠੀਕ ਆ। ਹਾਂ, ਪਰ ਇਹ ਕੰਮ ਛੱਡ ਦੇ।
ਹੁਣ ਆਹ ਮੁੰਡਾ ਆਇਆ ਬਾਹਰੋਂ ਆਇਆ ਵਿਚਾਰਾ ਕੰਮ ਕਾਰ ਛੱਡ ਕੇ, ਠੀਕ ਆ। ਇਹਦਾ ਵੀ ਟਾਈਮ ਖਰਾਬ ਹੋਇਆ, ਇਹ ਤੇਰੀ ਫਿਕਰ ਕਰਦਾ, ਕੱਲ ਦਾ ਮੈਨੂੰ ਕਹੀ ਜਾਂਦਾ ਵੀ ਵੀਰ ਦਾ ਕੀ ਹਾਲ ਹੋ ਗਿਆ ਮੇਰੇ ਜਾਣ ਪਿੱਛੋਂ, ਠੀਕ ਆ। ਇਹ ਲੋਕ ਕਿਸੇ ਨੂੰ ਨਹੀਂ ਜਾਂਦੇ ਹੁੰਦੇ, ਲੋਕ ਤਾਂ ਪੁੱਠੇ ਕੰਮਾਂ ਤੇ ਲਾਉਂਦੇ ਨੇ ਵੀ ਇਹ ਬੰਦਾ ਕੰਮ ਕਰਦਾ ਕਿਉਂ ਕਰਦਾ, ਠੀਕ ਆ। ਇਹ ਗੱਲ ਦਾ ਅੱਗੇ ਨੂੰ ਧਿਆਨ ਰੱਖਣਾ, ਕਿਸੇ ਨਾਲ ਜਾਣਾ ਨਹੀਂ, ਇਹਦੇ ਨਾਲ ਰਹਿ, ਆ ਮੁੰਡਿਆਂ ਨਾਲ ਰਹਿ, ਠੀਕ ਆ।
ਹਾਂ ਜੀ।
ਬਾਕੀ ਮੈਨੂੰ ਦੱਸ, ਤੈਨੂੰ ਸਾਰੀ ਕੋਈ ਤਕਲੀਫ ਨਹੀਂ ਆਉਣ ਦਿੰਦੇ, ਸਰੀਰ 'ਚ ਕੋਈ ਕਮੀ ਨਹੀਂ ਆਉਣ ਦਿੰਦੇ ਤੇਰੇ, ਠੀਕ ਆ। ਜੋ ਵੀ ਤੈਨੂੰ ਤਕਲੀਫ ਆ ਸਾਨੂੰ ਦੱਸ, ਪਰ ਨਸ਼ਾ ਛੱਡ ਦੇ।
ਠੀਕ ਹੈ ਜੀ।
ਠੀਕ ਆ, ਅੱਗੇ ਤੋਂ ਕੋਈ ਨਸ਼ਾ ਨਹੀਂ ਕਰਨਾ। ਜੇ ਕੋਈ ਦਵਾਈ ਬੂਟੀ ਚਾਹੀਦੀ ਆ ਤਾਂ ਦੱਸੀ।
ਨਾ ਨਾ, ਕੋਈ ਲੋੜ ਦਵਾਈ ਦੀ।
ਬਸ ਠੀਕ ਆ।
ਹਾਏ ਓ ਰੱਬਾ, ਹਾਏ ਹਾਏ, ਲੱਤਾਂ ਦੁਖਦੀਆਂ। ਮਾਲਕਾ ਮੇਰੀ ਪ੍ਰਮਾਤਮਾ, ਹਾਏ ਹਾਏ ਮੇਰੇ ਮਾਲਕਾ। ਕੀ ਕਰਾਂ, ਕੀ ਕਰਾਂ? ਆਏ ਮਰ ਗਿਆ ਉਹ ਪ੍ਰਮਾਤਮਾ, ਮਰ ਗਿਆ। ਜੇ ਮੈਂ ਸਾਈਕਲ ਚਲਾਵਾਂ ਤਾਂ ਮੇਰੀ ਲੱਤਾਂ ਥੱਕ ਜਾਂ, ਫਿਰ ਮੈਨੂੰ ਨੀਂਦ ਆ ਜਾਵੇ। ਹੋ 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 ਮੇਰੇ ਮਾਲਕਾ, ਓ ਹੋ।
ਰਾਤ ਦਾ ਮੋਟਰ ਤੇ ਆ, ਆਇਆ ਨਹੀਂ ਹੈਗਾ। ਖਾਨੀ ਕਿਵੇਂ ਆ ਕਿਵੇਂ ਨਹੀਂ। ਕਹਿੰਦਾ ਜਿਵੇਂ ਨਸ਼ਾ ਲਾਇਆ ਉੱਕਣੇ ਛੱਡੂੰਗਾ। ਲਓ ਜੀ ਸਰਦਾਰ ਚਾਹ। ਹੋਰ ਠੀਕ ਠਾਕ ਹੋ?
ਹਾਂ ਪਾਲੇ, ਹੁਣ ਤਾਂ ਫਰਕ ਆ।
ਅੱਛਾ ਜੀ।
ਰਾਤ ਬਹੁਤ ਔਖੀ ਲੰਘੀ ਆ।
ਕੋਈ ਨਾ ਜੀ, ਹੋ ਜਾਊਗਾ ਠੀਕ ਆ।
ਮੈਨੂੰ ਪਤਾ ਕਿਵੇਂ ਰਾਤ ਵੀ ਇੱਕ ਐਂ ਜੀ ਕਰਦਾ ਤਾ ਵੀ ਆਪਣਾ ਮੈਂ ਲੱਤਾਂ ਵੱਢ ਦੇਵਾਂ, ਬਹੁਤ ਦਰਦ ਹੋ ਰਿਹਾ ਸੀ ਲੱਤਾਂ 'ਚ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਹਾਂ ਚਲੋ ਕੋਈ ਨਹੀਂ, ਹੁਣ ਦੇਖਦੇ ਹਾਂ ਹੁਣ ਆਪਣਾ ਕੱਲ੍ਹ ਦੀ ਰਾਤ ਕਿਵੇਂ ਲੰਘਦੀ ਆ।
ਹਾਂਜੀ। ਚਲੋ ਜੀ, ਜਿਵੇਂ ਆਹ ਅੱਜ ਦੀ ਲੰਘ ਗਈ, ਉਹ ਕੱਲ੍ਹ ਦੀ ਵੀ ਲੰਘ ਜੂ।
ਠੀਕ ਆ।
ਚੱਲ ਪੁੱਤਰਾ, ਫਿਰ ਨਸ਼ਿਆਂ ਤੋਂ ਖਹਿੜਾ ਛਡਾਉਣਾ?
ਹਾਂ ਬਾਪੂ, ਹਾਂ, ਮੈਂ ਬਹੁਤ ਦੁਖੀ ਹੋਇਆ ਪਿਆ ਬਾਪੂ।
ਪੱਕਾ ਮਨ ਬਣਾ ਲਾ, ਅੱਧ ਵਿਚਾਲੇ।
ਪੱਕਾ। ਨਾ ਨਾ ਬਾਪੂ, ਪੂਰਾ ਮਨ ਆ ਮੇਰਾ ਤਾਂ, ਮੈਂ ਦੁਖੀ ਹੋਇਆ ਪਿਆ ਮੈਂ ਤਾਂ।
ਬਸ ਠੀਕ ਆ, ਤੈਨੂੰ ਫਿਰ ਨਾ ਮਿਹਨਤ ਕਰਨੀ ਪੈਣੀ ਆ, ਬਹੁਤ ਸਰੀਰ ਤੋੜਨਾ ਪੈਣਾ।
ਠੀਕ ਆ ਬਾਪੂ, ਕਰੂੰਗਾ ਮੈਂ।
ਠੀਕ ਆ, ਤੈਨੂੰ ਰਾਤ ਨੂੰ ਨੀਂਦ ਵੀ ਵਧੀਆ ਆਊਗੀ, ਇਹ ਮੇਰੀ ਗਾਰੰਟੀ ਆ।
ਠੀਕ ਆ।
ਠੀਕ ਆ, ਤੇਰਾ ਸਰੀਰ ਵੀ ਐਨ ਸੈੱਟ ਹੋ ਜਾਊਗਾ, ਲੱਤਾਂ ਵੀ ਨਹੀਂ ਦੁਖਣਗੀਆਂ।
ਠੀਕ ਆ। ਠੀਕ ਆ। ਠੀਕ ਆ।
ਮਿਹਨਤ ਕਰਨੀ ਪਊਗੀ ਪੂਰੀ।
ਕੋਈ ਨਾ ਬਾਪੂ, ਕਰੂੰਗਾ ਮੈਂ, ਕਰੂੰਗਾ।
ਚੱਲ ਫਿਰ ਹੋ ਜਾ ਸ਼ੁਰੂ। ਚੱਲ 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 ਸ਼ੇਰਾ, ਚੱਲ। ਹੋਰ ਪੈ ਜਾ, ਚੱਲ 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 ਚੱਲ, ਉੱਠ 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 ਸ਼ੇਰਾ,
ਜੇ ਬਾਪੂ ਭੱਜਿਆ ਨਹੀਂ ਜਾਂਦਾ, ਬਾਪੂ ਭੱਜਿਆ ਨਹੀਂ ਜਾਂਦਾ।
ਉੱਠ ਮੇਰਾ ਸ਼ੇਰ, ਚੱਲ।
ਨਹੀਂ ਬਾਪੂ, ਮੈਂ ਤੇਰੇ ਭੱਜਿਆ ਜਾਂਦਾ।
ਭੱਜਣਾ ਪੈਣਾ ਤਾਂ ਹੀ ਨਸ਼ੇ ਦੂਰ ਹੋਣਗੇ ਤੇਰੇ ਤੋਂ ਯਾਰ।
ਨਹੀਂ ਬਾਪੂ, ਮੈਂ ਨਹੀਂ ਭੱਜਿਆ ਜਾਂਦਾ ਹੈਗਾ।
ਤੂੰ ਨਹੀਂ ਨਸ਼ੇ ਛੱਡ ਸਕਦਾ ਤੁਹਾਡੀ, ਤੇਰੇ ਵੱਸ ਦੀ ਗੱਲ ਨਹੀਂ ਹੈਗੀ।
ਚਲ ਬਾਪੂ ਕੋਈ ਨਾ, ਫਿਰ ਮੈਂ ਭੱਜੂਗਾ।
ਤਕੜਾ ਹੋ, ਤਕੜਾ, ਚੱਲ ਚੱਲ ਸ਼ੇਰਾ। ਹੁਣ ਮੇਰੀ ਗੱਲ ਸੁਣ, ਭੱਜ ਲਿਆ ਬਹੁਤ ਤੂੰ, ਠੀਕ ਆ? ਹੁਣ ਆਹ ਲੱਤਾਂ ਨੂੰ ਥੋੜਾ ਜਿਹਾ ਐ ਰੈਸਟ ਕਰਾ ਲੈ, ਮੈਂ ਕਰਾਂ ਸੈੱਟ। ਐਂ ਕਰ, ਬੈਠ ਕੇ ਮਾਰ। ਚੱਲ ਚੱਲ ਚੱਲ।
ਬਾਪੂ ਦਮ ਲੈ ਲੈਣ ਦੇ ਹੁਣ, ਦਮ ਚੜ ਗਿਆ,
ਨਹੀਂ ਨਹੀਂ, ਦਮ ਨਹੀਂ। ਕੀ ਹੋਇਆ, ਕੀ ਹੋਇਆ ਪੱਟਾਂ ਨੂੰ? ਚੱਲ ਐਂ ਕਰ, ਚੱਲ ਡੰਡ ਮਾਰ ਫਿਰ।
ਦਮ ਤਾਂ ਲੈ ਲੈਣ ਦੇ ਬਾਪੂ।
ਉਹ ਨਹੀਂ ਨਹੀਂ, ਆਹੀ ਥਾਂ। ਚੱਲ ਮੇਰਾ ਸ਼ੇਰ, ਚੱਲ। ਵਾਹ ਵੀ ਵਾਹ, ਹਾਂ ਬੱਲੇ ਸ਼ੇਰਾ ਬੱਲੇ। ਹੋ ਗਈ ਨਾ ਸਰੀਰ ਦੀ?
ਬਹੁਤ ਨਾ ਹੋ ਗਈ ਬਾਪੂ।
ਬਸ ਠੀਕ ਆ, ਸੈੱਟ ਨੇ?
ਹਾਂ ਹਾਂ।
ਜੋੜ ਜੂੜ ਤਾਂ ਨਹੀਂ ਦੁਖਦਾ?
ਨਾ ਨਾ ਨਾ, ਠੀਕ ਹੈ ਬਾਪੂ, ਠੀਕ ਹੈ,
ਹੁਣ ਲੱਤਾਂ ਕੀ ਕਹਿੰਦੀਆਂ ਨੇ? ਬਸ ਠੀਕ ਨੇ। ਵਾਹ ਵੀ ਵਾਹ, ਹਾਂ ਐ ਮਿਹਨਤ ਕਰਨੀ ਆਪਾਂ, ਠੀਕ ਆ?
ਠੀਕ ਹੈ,
ਫਿਰ ਨਸ਼ਿਆਂ ਤੋਂ ਤੈਨੂੰ ਬਿਲਕੁਲ ਛੁਟਕਾਰਾ ਮਿਲ ਜੂਗਾ।
ਠੀਕ। ਚੱਲ ਗਈ।
ਹਾਂ ਵਾਹ।
ਹਾਂ ਬਾਪੂ, ਕੀ ਕਰਦਾ?
ਹਾਂ ਵੀ ਪੁੱਤਰਾ, ਉਹ ਮੈਂ ਤਾਂ ਫਸਲਵਾੜੀ ਦੇਖਣ ਆਇਆ ਤਾਂ ਆਪਣੀ।
ਅੱਛਾ, ਠੀਕ ਆ।
ਹਾਂ, ਹੁਣ ਠੀਕ ਆ ਸਿਹਤ ਤੇਰੀ?
ਹਾਂ ਬਾਪੂ, ਠੀਕ ਆ, ਹੁਣ ਤਾਂ ਐਨ ਪੂਰਾ ਫਿੱਟ ਆ।
ਹੁਣ ਤਾਂ ਨੀ ਦਰਦ ਦੁਰਦ ਹੁੰਦਾ?
ਨਾ ਨਾ ਬਾਪੂ, ਜਮਾ ਹੀ ਨਹੀਂ।
ਲੈ ਮੇਰਾ ਸ਼ੇਰ ਫਿਰ ਸੁਧਰ ਗਿਆ ਹੈ, ਐਨ ਬਣ ਗਿਆ।
ਹਾਂ ਬਾਪੂ, ਹਾਂ ਬਾਪੂ, ਪਤਾ ਕੀ ਗੱਲ ਆ, ਤੇਰੇ ਸਾਥ ਨਾਲੇ ਹੋਇਆ ਜੋ ਹੋਇਆ।
ਵਾਹ ਜੀ ਵਾਹ। ਠੀਕ
ਜੇ ਤੂੰ ਸਾਥ ਨਾ ਦਿੰਦਾ, ਮੈਂ ਦਲਦਲ ਵਿੱਚੋਂ ਨਿਕਲਦਾ ਨਹੀਂ ਤਾਂ।
ਠੀਕ ਆ, ਠੀਕ ਆ, ਹੁਣ ਤਾਂ ਬਾਹਰ ਆ ਗਿਆ।
ਹਾਂ ਹਾਂ ਬਾਪੂ, ਆ ਗਿਆ। ਹਾਂ।
ਲਓ ਜੀ, ਮੇਰਾ ਪੁੱਤ ਮੈਂ ਸਿੱਧੇ ਰਸਤੇ ਤੇ ਪਾ ਲਿਆ। ਇਸ ਤਰ੍ਹਾਂ ਹੀ ਲੋੜ ਹੈ ਪੰਜਾਬ ਦੇ ਨੌਜਵਾਨਾਂ ਨੂੰ ਸਿੱਧੇ ਤੇ ਸਾਫ਼ ਰਸਤੇ ਤੇ ਤੋਰਨ ਦੀ। ਉਹਨਾਂ ਨੂੰ ਸਮਝਾਓ ਪਿਆਰ ਨਾਲ, ਠੀਕ ਹੈ, ਗੁੱਸਾ ਨਾ ਕਰੋ, ਉਹਨਾਂ ਦੀ ਦਿਲ ਦੀ ਗੱਲ ਸਮਝੋ ਵੀ ਕਿਸ ਚੀਜ਼ ਤੋਂ ਨਸ਼ਾ ਲੱਗੇ ਨੇ, ਕਿਸ ਨੇ ਲਗਾਇਆ ਉਹਨਾਂ ਨੂੰ, ਉਸ ਤੋਂ ਦੂਰ ਕਰੋ ਤੇ ਆਪਣੇ ਨੇੜੇ ਲੈ ਕੇ ਆਓ। ਇਸ ਨਾਲ ਹੀ ਨਸ਼ੇ ਤੋਂ ਪੰਜਾਬ ਦੇ ਨੌਜਵਾਨ ਜਿਹੜੇ ਦੂਰ ਹੋ ਸਕਦੇ ਨੇ।
ਬਾਕੀ ਮੇਰੇ ਵੀਰਾਂ ਨੂੰ ਬੇਨਤੀ ਆ ਕਿ ਜੇ ਤੁਸੀਂ ਨਸ਼ਾ ਕਰਨਾ ਆ ਤਾਂ ਆਪਣੀ ਮਿਹਨਤ ਤਾਂ ਕਰੋ। ਜਿਹੜੇ ਤੁਸੀਂ ਫੀਲਡ ਦੇ ਵਿੱਚ ਹੈਗੇ ਹੋ, ਠੀਕ ਆ ਕਿ ਨਹੀਂ, ਉਹ ਫੀਲਡ ਦੇ ਕਰੋ ਜੋ ਤੁਸੀਂ ਕੰਮ ਕਰ ਰਹੇ ਹੋ। ਬਾਕੀ ਸਾਡਾ ਮੈਸੇਜ ਦੇਣ ਦਾ ਆਹੀ ਮਕਸਦ ਹੁੰਦਾ, ਹਰੇਕ ਵੀਡੀਓ ਦੇ ਵਿੱਚ ਅਸੀਂ ਸੁਨੇਹਾ ਦੇਣਾ ਹੁੰਦਾ। ਬਾਕੀ ਇਹਦੇ ਵਿੱਚ ਜੋ ਵੀ ਅਸੀਂ ਮਟੀਰੀਅਲ ਵਰਤ ਰਹੇ ਹਾਂ, ਜੋ ਵੀ ਅਸੀਂ ਸਮਾਨ ਵਰਤਿਆ ਇਹਦੇ ਵਿੱਚ, ਕੋਈ ਨਸ਼ੇ ਵਾਲਾ, ਸ਼ਰਾਬ ਲਾ ਲਓ ਜਾਂ ਕੋਈ ਟੀਕਾ, ਕੁਝ ਵੀ ਲਾ ਲਓ, ਉਹ ਸਭ ਕਾਲਪਨਿਕ ਆ, ਡੁਪਲੀਕੇਟ ਆ। ਉਹ ਸਿਰਫ ਇੱਕ ਤੁਹਾਨੂੰ ਅਸੀਂ ਮੈਸੇਜ ਦੇਣ ਵਾਸਤੇ ਵਰਤਿਆ ਸੀ। ਬਾਕੀ ਸਾਨੂੰ ਉਮੀਦ ਆ ਕਿ ਤੁਹਾਨੂੰ ਆਪਣਾ ਇਹ ਵੀਡੀਓ ਬਹੁਤ ਪਸੰਦ ਆਊਗੀ। ਅੱਗੇ ਵੀ ਅਸੀਂ ਤੁਹਾਨੂੰ ਆਪਣਾ ਵਧੀਆ ਤੋਂ ਵਧੀਆ ਵੀਡੀਓ ਲਿਆਉਂਦੇ ਰਹਾਂਗੇ ਤੇ ਨਾਲੇ ਆਪਣਾ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ।